ਭਗਤਾਂ ਦੇ ਘਰ ਆਏ, ਆਏ
ਸ੍ਰੀ ਡੇਰਾ ਸਾਹਿਬ
ਭਗਤਾਂ ਦੇ ਘਰ ਆਏ, ਭਗਤਾਂ ਦੇ ਘਰ ਆਏ, ਆਏ ਰਾਮ ਜੀ ਆਏ। ਵੀ ਚੱਲਿਆ ਮੈਂ ਸਾਈਕਲ ਤੇ ਵੀ ਚੱਲਿਆ, ਸਾਈਕਲ ਤੇ ਵੀ ਚੱਲਿਆ, ਮੈਂ ਸਾਈਕਲ ਤੇ ਵੀ ਚੱਲਿਆ। ਮੇਰੇ ਵੇੜੇ ਖੁਸ਼ੀਆਂ ਦੇ।
ਬੋਲ ਸਿਆਪਤੀ ਰਾਮਚੰਦਰ ਭਗਵਾਨ ਕੀ ਜੈ। ਅੱਜ ਰਾਮ ਜੀ ਦਾ ਪਵਿੱਤਰ ਤਿਉਹਾਰ, ਪ੍ਰਭੂ ਸ਼੍ਰੀ ਰਾਮ ਜੀ ਦਾ ਜਨਮ ਦਿਨ ਸ਼੍ਰੀ ਰਾਮ ਮੰਦਿਰ ਉੱਚਾ ਬਾਜ਼ਾਰ ਵਿਖੇ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਗਿਆ। ਇਸ ਤਿਉਹਾਰ ਦੇ ਸੰਬੰਧ ਵਿੱਚ ਸ਼ਹਿਰ ਵਿੱਚ ਜੋ ਹੈ ਗਲੀਆਂ ਬਾਜ਼ਾਰਾਂ 'ਚ ਸ਼ੋਭਾ ਯਾਤਰਾ ਕੱਢੀ ਗਈ, ਜਿਸ ਦਾ ਸਭ ਸੰਗਤਾਂ ਨੇ, ਸ਼ਹਿਰ ਨਿਵਾਸੀਆਂ ਨੇ ਭਰਵਾਂ ਸਵਾਗਤ ਕੀਤਾ। ਥਾਂ ਥਾਂ ਤੇ ਲੰਗਰ ਲਗਾ ਕੇ ਸੰਗਤਾਂ ਦੀ ਸੇਵਾ ਕੀਤੀ। ਇੱਕ ਹੋਰ ਮੈਂ ਤੁਹਾਨੂੰ ਦੱਸ ਦੇਵਾਂ ਕਿ ਸਾਡੀ ਸੰਸਥਾ ਉੱਨੀ ਤੋਂ ਸ਼੍ਰੀ ਰਾਮ ਨੌਮੀ ਦਾ ਪੁ- ਤਿਉਹਾਰ ਜੋ ਹੈ ਉਹ ਮਨਾ ਰਹੀ ਹੈ। ਇਸੇ ਤਰ੍ਹਾਂ ਹੀ ਇਹ ਰਹਿੰਦੇ ਸਾਸਾਂ ਤੱਕ ਸਾਡੀ ਸੰਸਥਾ ਜਿਹੜੀ ਹੈ ਉਹ ਸ਼੍ਰੀ ਰਾਮ ਨੌਮੀ ਦਾ ਪਵਿੱਤਰ ਤਿਉਹਾਰ ਮਨਾਉਂਦੀ ਰਹੇਗੀ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।